ਅੱਜ ਦੇ ਦਿਨ ਇਕਤਾਲੀ ਸਾਲ ਪਹਿਲੇ ਇੱਕ, ਦੋ ਤੇ ਤਿੰਨ ਨਵੰਬਰ ਦੇ ਉਹ ਕਾਲੇ ਦਿਨ ਯਾਦ ਆਉਂਦੇ ਨੇ, ਜਿੱਥੇ ਦੇਸ਼ ਦੀ ਜ਼ਾਲਿਮ ਕਾਂਗਰਸ ਹਕੂਮਤ ਨੇ ਦੇਸ਼ ਭਰ 'ਚ, ਖਾਸ ਤੌਰ ਤੇ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਸਾਡੇ ਸਿੱਖ ਭੈਣ ਭਰਾਵਾਂ ਨੂੰ ਘਰੋਂ ਕੱਢ-ਕੱਢ ਕੇ, ਗਲਾਂ ਤੇ ਟਾਇਰਾਂ ਪਾ ਕੇ ਜ਼ਿੰਦਾ ਉਹਨਾਂ ਨੂੰ ਸਾੜਿਆ ਗਿਆ। ਸਾਡੀ ਭੈਣਾਂ ਦੇ ਨਾਲ ਉਹ ਕੀਤਾ ਗਿਆ ਜਿਸ ਕਿਸੇ ਔਰਤ ਨਾਲ ਨਹੀਂ ਹੋਣਾ ਚਾਹੀਦਾ। ਜਿਸ ਬਹਾਦਰ ਕੌਮ ਨੇ ਇਸ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਡੀ ਕੁਰਬਾਨੀਆਂ ਦਿੱਤੀਆਂ, ਸਭ ਤੋਂ ਵੱਡੀ ਲੜਾਈ ਲੜੀ, ਉਸ ਬਹਾਦਰ ਕੌਮ ਨੂੰ ਜ਼ਾਲਿਮ ਕਾਂਗਰਸ ਤੇ ਕਾਂਗਰਸ ਦੇ ਆਗੂ ਰਾਜੀਵ ਗਾਂਧੀ ਵੱਲੋਂ ਉਹਨਾਂ ਦੇ ਗੁੰਡੇ ਜਗਦੀਸ਼ ਟਾਈਟਲਰ, ਸੱਜਣ ਕੁਮਾਰ ਤੇ ਹੋਰਾਂ ਨੇ ਇਹੋ ਜਿਹਾ ਦੁਸ਼ਟਤਾ ਦਾ ਨੰਗਾ ਨਾਚ ਰਾਜਧਾਨੀ ਦੇ ਸੜਕਾਂ 'ਚ ਕੀਤਾ, ਜਿਹਦਾ ਅੱਜ ਵੀ ਮੈਨੂੰ ਨਹੀਂ ਭੁੱਲਦਾ। ਕਿਵੇਂ ਸਾਡੇ ਪਰਿਵਾਰ ਨੇ ਆਪਣੀ ਜਾਨ ਬਚਾਈ। ਮੇਰੇ ਵਰਗੇ ਕਿੰਨੀਆਂ ਭੈਣਾਂ ਹੋਣਗੀਆਂ ਜਿਹੜਾ ਉਹਨਾਂ ਦੇ ਇਸ ਬੇਪਤੀ ਦਾ ਸ਼ਿਕਾਰ ਬਣੇ। ਉਹ ਵਿਧਵਾ ਕਾਲੋਨੀ ਜਿਹੜੀ ਅੱਜ ਵੀ ਵਸਦੀ ਹੈ, ਜਿੱਥੇ ਉਹ ਭੈਣਾਂ ਰਹਿੰਦੀਆਂ ਨੇ ਜਿਨ੍ਹਾਂ ਦੇ ਅੱਖਾਂ ਦੇ ਸਾਹਮਣੇ ਉਹਨਾਂ ਦੇ ਘਰ ਦੇ ਇੱਕ ਮੈਂਬਰ, ਦੋ ਮੈਂਬਰ ਨਹੀਂ, ਕਈਆਂ ਦੇ ਤਾਂ ਸੱਤ ਸੱਤ, ਦਸ ਦਸ ਮੈਂਬਰ, ਨਿੱਕੇ ਨਿੱਕੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਮਾਪਿਆਂ ਤੋਂ ਲੈ ਕੇ ਦਾਦੇ ਨਾਨੇ ਤਾਈਂ ਵੀ ਉਹਨਾਂ ਦੇ ਅੱਖਾਂ ਦੇ ਸਾਹਮਣੇ ਬੇਰਹਿਮੀ ਦੇ ਨਾਲ ਤੇਲ ਛਿੜਕ ਕੇ, ਟਾਇਰ ਪਾ ਕੇ ਉਹਨਾਂ ਦੇ ਸਾਹਮਣੇ ਨੱਚਦਾ। ਤੇ ਰਾਜੀਵ ਗਾਂਧੀ ਕਹਿੰਦਾ ਹੈ, ਜਦ ਵੱਡਾ ਦਰਖਤ ਗਿਰਦਾ ਹੈ ਤੇ ਧਰਤੀ ਹਿਲਦੀ ਹੈ। ਦੁੱਖ ਹੁੰਦਾ ਹੈ, ਸ਼ਰਮ ਆਉਂਦੀ ਹੈ ਕਿ ਇਕਤਾਲੀ ਸਾਲ ਬਾਅਦ ਵੀ ਇਹ ਬਹਾਦਰ ਕੌਮ ਅਜੇ ਵੀ ਇਨਸਾਫ ਦੀ ਉਡੀਕ 'ਚ ਹੈ। ਸ਼ਾਇਦ ਉਹਨਾਂ ਭੈਣਾਂ ਦੇ ਅੱਖਾਂ ਦੇ ਹੰਝੂ ਵੀ ਸੁੱਕ ਗਏ ਹੋਣਗੇ ਇਨਸਾਫ ਦੀ ਇੰਤਜ਼ਾਰ ਵਿੱਚ, ਲੇਕਿਨ ਉਹਨਾਂ ਨੂੰ ਯਾਦ ਕਰਦੀ ਹੈ ਕੌਮ, ਸ਼ਰਧਾਂਜਲੀ ਭੇਟ ਕਰਦੀਆਂ ਤੇ ਵਾਅਦਾ ਕਰਦੀਆਂ, ਜਿੰਨੇ ਚਿਰ ਆਵਾਜ਼ ਹੈ ਉਸ ਇਨਸਾਫ ਦੀ ਆਵਾਜ਼ ਬੁਲੰਦ ਕਰਦੀ ਰਹੀ ਹਾਂ ਤੇ ਕਰਦੀ ਰਹਾਂਗੀ।